Ludhiana ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਲਗਾਤਾਰ ਇਹ ਪ੍ਰੈਸ ਕਾਨਫਰੰਸ ਕਿਸਾਨ ਕਰ ਰਹੇ ਨੇ, ਕਿਉਂਕਿ 14 ਤਰੀਕ ਦਿੱਲੀ ਵੱਲ ਕੂਚ ਕਰਨਾ ਹੈ। ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡੀ ਨੈਸ਼ਨਲ ਲੈਵਲ ਦੇ ਇੱਕ ਵੱਡਾ ਉੱਥੇ ਇਕੱਠ ਕਰਨਾ ਹੈ। ਮੇਰੇ ਨਾਲ Ruldu Singh Mansa ਨੇ, ਕਿਉਂਕਿ ਥੋੜੀ ਦੇਰ ਪਹਿਲੇ ਪ੍ਰੈਸ ਕਾਨਫਰੰਸ ਖਤਮ ਹੋਈ ਹੈ। ਅੱਛਾ, ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਵਿਚਾਰਿਆ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਬਣਾਈ ਗਈ ਹੈ?
ਇਹ ਸਾਡਾ ਲੰਮੇ ਸਮੇਂ ਤੋਂ ਆਲ ਇੰਡੀਆ ਮੋਰਚੇ ਦਾ ਦਿੱਲੀ ਦੇ ਵਿੱਚ ਮਹਾ ਪੰਚਾਇਤ ਕਿਸਾਨਾਂ ਦੀ ਸੱਦਣੀ ਆ, ਮਜ਼ਦੂਰਾਂ ਕਿਸਾਨਾਂ ਦੀ, ਉਹਦੇ ਬਾਰੇ ਫੁੱਲ ਤਿਆਰੀਆਂ। ਪੰਜਾਬ ਦੇ ਵਿੱਚੋਂ ਘੱਟੋ ਘੱਟ 50,000 ਕਿਸਾਨ ਮਜ਼ਦੂਰ ਜਾਣਗੇ। ਮਨਜ਼ੂਰੀ ਸਾਨੂੰ ਇਹ ਵੀ 99 ਸਾਨੂੰ ਮਿਲ ਜੂਗੀ ਰਾਮਲੀਲਾ 'ਚ, ਪਰ ਜੇ ਮਨਜ਼ੂਰੀ ਨਹੀਂ ਵੀ ਮਿਲਦੀ, ਅਸੀਂ ਆਪਦੇ ਵਹੀਕਲਾਂ ਤੇ ਚੜਾਂਗੇ, ਰੇਲਾਂ ਤੇ ਚੜਾਂਗੇ, ਜਿੱਥੇ ਸਾਨੂੰ ਰੋਕਣਗੇ ਉੱਥੇ ਰੁਕ ਜਾਂਗੇ। ਜਿਹੜੀ ਚੀਜ਼ ਸਾਨੂੰ ਲੈ ਕੇ ਜਾਊਗੀ ਉਹਨੂੰ ਵੀ ਉੱਥੇ ਰੋਕ ਲਾਂਗੇ, ਉੱਥੇ ਧਰਨੇ ਦੇ ਲਾਂਗੇ। ਸਾਡਾ ਪ੍ਰੋਗਰਾਮ ਇਹ ਤੈਅ ਹੋਇਆ।
ਅੱਛਾ, ਕੀ ਹੋਰ ਵਿਚਾਰ ਕੀ ਹੋਇਆ ਆਪਸ ਦੇ ਵਿੱਚ ਕਿ ਕਿਹੜੇ ਕਿਹੜੇ ਆ ਤੁਹਾਡੀਆਂ ਮੰਗਾਂ ਨੇ? ਔਰ ਦੂਸਰੀ ਗੱਲ, ਜਿਹੜੇ ਕੱਲ ਪਰਚੇ ਦਰਜ ਹੋਏ ਨੇ, ਰੇਲਾਂ ਦੇ ਉੱਤੇ ਬੈਠੇ ਸੀ ਕਈ ਕਿਸਾਨ, ਉਹਨਾਂ ਨੂੰ ਲੈ ਕੇ ਵੀ ਕੋਈ ਵਿਚਾਰ ਵਟਾਂਦਰਾ ਹੋਇਆ ਕਿ ਉਹ ਪਰਚੇ ਕੈਂਸਲ ਹੋਣ?
ਪਰਚੇ ਪੁਰਚੇ ਤਾਂ ਸਾਡਾ ਇੱਕ ਸ਼ਿੰਗਾਰ ਨੇ, ਸਾਡੇ ਮਾਡਲ ਨੇ, ਸਾਡੇ ਨੰਬਰ ਨੇ, ਉਹ ਸਾਡੇ ਵੱਧਦੇ ਨੇ। ਪਰਚੇ ਪੁਰਚੇ ਤੋਂ ਨਾ ਅਸੀਂ ਡਰੀਏ। ਤਿੰਨ ਗੱਲਾਂ ਤੁਸੀਂ ਡਰਦੇ ਨਹੀਂ, ਪਰਚਿਆਂ ਤੋਂ, ਜੇਲ੍ਹ 'ਚ ਜਾਣ ਤੋਂ, ਮਰਨ ਤੋਂ। ਜੇ ਸਰਕਾਰ ਨਾਲ ਆਡਾ ਲਾਉਣਾ ਹੈਗਾ, ਇਹੋ ਜਿਹੇ ਪਰਚੇ ਪੁਰਚੇ ਬਥੇਰਾ ਦਰਜ ਕਰਦੇ ਨੇ, ਕਰੀ ਜਾਣ, ਕੋਈ ਡਿੱਕਾ ਨਹੀਂ। ਅਸੀਂ ਆਪਦੇ ਸੰਘਰਸ਼ ਦੇ ਰਾਹ, ਅਸੀਂ ਆਪਦੇ ਮਿਸ਼ਨ ਤੇ ਪਹੁੰਚ ਕੇ ਹਟਾਂਗੇ। ਸਰਕਾਰ ਕੋਈ ਡਿੱਕਾ ਲਾਉਂਦੀ ਆ, ਫਿਰ ਸਰਕਾਰ ਜ਼ਿੰਮੇਦਾਰ ਹੈ।
ਅੱਛਾ, ਮੇਨ ਹੁਣ 14 ਤਰੀਕ ਤੁਸੀਂ ਕਹਿ ਰਹੇ ਹੋ ਕਿ ਅਗਰ ਸਰਕਾਰ ਨੇ ਮਨਜ਼ੂਰੀ ਦੇਤੀ?
ਨਹੀਂ, ਹਜੇ 1% ਕੱਚ ਹੈ। ਸਾਡੇ ਉੱਥੋਂ ਦੇ ਆਗੂ ਕਹਿ ਰਹੇ ਨੇ ਮਨਜ਼ੂਰੀ ਮਿਲ ਜੂਗੀ, 99% ਉਹਨਾਂ ਨੇ ਕਿਤੇ ਮਨਜ਼ੂਰੀ ਮਿਲ ਜੂਗੀ। ਫਿਰ ਗਾਂਹ ਸਰਕਾਰ ਦੀ ਮਰਜ਼ੀ ਹੈ ਕਿ ਇਹ ਅੰਦੋਲਨ ਨੂੰ ਸਾਰੇ ਭਾਰਤ ਦੇ ਵਿੱਚ ਫੈਲਾਉਣਾ ਹੈ ਕਿ ਇਕੱਲਾ ਰਾਮਲੀਲਾ ਤੱਕ ਲਿਜਾ ਕੇ ਲੋਕਾਂ ਨੂੰ ਇਕੱਠ ਕਰਕੇ ਉੱਥੋਂ ਤੱਕ ਰਹਿਣਾ, ਇਹ ਸਰਕਾਰ ਦੀ ਮਰਜ਼ੀ ਹੈ।
ਰੁਲਦੂ ਜੀ, ਤੁਹਾਡਾ ਬੜਾ ਵੱਡਾ ਰੋਲ ਰਿਹਾ ਜਦੋਂ ਤਿੰਨ ਖੇਤੀ ਕਾਨੂੰਨ ਰੱਦ ਕਰਵਾਉਣੇ ਸੀ ਤਾਂ ਬੜੇ ਉੱਥੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਕੀ ਲੱਗਦਾ ਕੀ ਹੈ ਕਿ ਹੁਣ 14 ਤਰੀਕ ਕਿੰਨੀ ਕੁ ਭਾਰੀ ਇਕੱਠ ਹੋਏਗਾ ਕਿਸਾਨਾਂ ਦਾ?
ਮੇਰਾ ਖਿਆਲ ਹੈ ਜਿਵੇਂ ਸਾਡੇ ਉਹ ਵੱਡੇ ਮੋਰਚੇ 'ਚ ਇਕੱਠ ਹੋਇਆ ਸੀਗਾ, ਸਾਨੂੰ ਆਸ ਹੈ ਵੀ ਉਸੇ ਤਰੀਕੇ ਨਾਲ ਇਕੱਠ। ਉਦੋਂ ਅਸੀਂ ਵਹੀਕਲ ਲੈ ਗਏ ਸੀ, ਟਰੈਕਟਰ ਲੈ ਗਏ ਸੀ, ਟਰਾਲੀਆਂ ਲੈ ਗਏ ਸੀ, ਹੋਰ ਜਿਹੜੇ ਸਾਰੇ। ਪਰ ਐਤਕੀ ਅਸੀਂ ਫੈਸਲਾ ਕਰ ਲਿਆ ਸੀ ਵੀ ਸਰਕਾਰ ਵਹੀਕਲਾਂ ਤੇ ਨਾਰਾਜ਼ ਹੈ ਕਿ ਸਰਕਾਰ ਨੇ, ਹਰਿਆਣਾ ਸਰਕਾਰ ਨੇ ਬਿਆਨ ਦਿੱਤਾ, ਸੈਂਟਰ ਸਰਕਾਰ ਨੇ ਬਿਆਨ ਦਿੱਤਾ ਵੀ ਤੁਸੀਂ ਰੇਲਾਂ ਰਾਹੀਂ ਜਾ ਸਕਦੇ ਹੋ, ਤੁਸੀਂ ਆਪਣੀਆਂ ਕਾਰਾਂ ਰਾਹੀਂ ਜਾ ਸਕਦੇ ਹੋ, ਬੱਸਾਂ ਰਾਹੀਂ। ਅਸੀਂ ਉਹੀ ਤਜਰਬਾ ਬਣਾਇਆ। ਇਹ ਹੈ ਸਾਡਾ ਇੱਕ ਦਿਨ ਵਾਸਤੇ, ਭਾਵੇਂ ਸਾਨੂੰ ਕਿਤੇ ਰਾਹ 'ਚ ਰੋਕਦੀ ਹੈ, ਚਾਹੇ ਸਾਨੂੰ ਦਿੱਲੀ ਭੇਜਦੀ ਹੈ। 14 ਤਰੀਕ ਨੂੰ 4 ਵਜੇ ਤੱਕ ਸਾਡਾ ਪ੍ਰੋਗਰਾਮ ਚੱਲੂਗਾ, ਉਸ ਤੋਂ ਬਾਅਦ ਅਸੀਂ ਤਾਂ ਘਰ ਨੂੰ ਵਾਪਸੀ ਕਰਾਂਗੇ।
ਚਲ ਥੋੜੇ ਸ਼ਬਦਾਂ 'ਚ ਮੈਨੂੰ ਇਹ ਵੀ ਦੱਸ ਦਿਓ ਹੁਣ, ਜੇ ਐਡਾ ਵੱਡਾ ਇਕੱਠ ਕਰ ਰਹੇ ਹੋ, ਕੀ ਕੀ ਮੰਗਾਂ ਨੇ?
ਮੰਗਾਂ ਤਾਂ ਇਹੀ ਹੈ ਵੀ ਸਰਕਾਰੀ ਖਰੀਦ ਸਾਰੀਆਂ ਫਸਲਾਂ ਦੀ, ਮਤਲਬ ਲਖੀਮਪੁਰ ਖੀਰੀ ਵਾਲਾ 10,000 ਰੁਪਇਆ ਪੈਨਸ਼ਨ, ਕਿਸਾਨਾਂ ਸਿਰ ਚੜ੍ਹਿਆ ਕਰਜ਼ਾ, ਇਹ ਸਾਰੀਆਂ ਮੰਗਾਂ ਪਹਿਲਾਂ ਲਿਖ ਕੇ ਦਿੱਤੀਆਂ ਹੋਈਆਂ, ਇਹੀ ਮੰਗਾਂ ਤਾਂ ਹੈਗੀਆਂ, ਹੋਰ ਮੰਗਾਂ ਵੀ ਨੇ।
ਅੱਛਾ, ਜਿਹੜੇ ਕਿਸਾਨ ਹਜੇ ਬਾਰਡਰਾਂ ਤੇ ਬੈਠੇ ਨੇ, ਜਿਹੜੇ ਦੂਸਰੇ ਕਿਸਾਨ, ਤੁਸੀਂ ਸੰਯੁਕਤ ਕਿਸਾਨ ਮੋਰਚਾ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਨਾਂ ਬਾਰੇ ਵਿਚਾਰ ਵਟਾਂਦਰਾ ਹੋਇਆ ਕੁਝ?
ਨਹੀਂ ਨਹੀਂ ਨਹੀਂ, ਉਹ ਆਪਦਾ ਲੜਦੇ ਨੇ, ਅਸੀਂ ਆਪਦਾ ਲੜਾਂਗੇ। ਸਾਡੀ ਇੱਕ 6 ਮੈਂਬਰੀ ਕਮੇਟੀ ਬਣਾਈ ਹੈ, ਉਹਨਾਂ ਨਾਲ ਗੱਲਬਾਤ ਚਲਾ ਰਹੀ ਹੈ। ਅਸੀਂ ਏਕਤਾ ਕਰਨੀ ਚਾਹੁੰਦੇ ਹਾਂ।
ਅਸੀਂ ਏਕਤਾ ਵੱਲ ਹੱਥ ਵਧਾਉਣਾ ਚਾਹੁੰਦੇ ਹਾਂ, ਪਰ ਉਧਰੋਂ ਮੋਰਚੇ ਵੱਲੋਂ ਹਜੇ ਕੋਈ ਹੱਥ ਨਹੀਂ ਵਧਾਇਆ ਗਿਆ ਏਕਤਾ ਵੱਲ ਸਾਡੇ ਕੰਨੀ ਵੀ ਕਰਿਆ ਹੋਵੇ। ਅਸੀਂ ਪੂਰੀ ਤਿਆਰੀ ਜਾਂ ਵੀ ਏਕਤਾ, ਜਿਹੜਾ ਪੁਰਾਣਾ ਸਾਡਾ ਮੋਰਚਾ ਹੈ ਉਹ ਜਥੇਬੰਦੀਆਂ ਦੇ ਵਿੱਚ ਲਿਆਂਦੀਆਂ ਜਾਣ, ਜੇ ਕੋਈ ਨਵੀਂ ਜਥੇਬੰਦੀ ਹੋਊ ਉਹਦੇ ਬਾਰੇ ਵਿਚਾਰਾਂਗੇ।
ਤੁਹਾਨੂੰ ਲੱਗਦਾ ਨਹੀਂ ਕਿ ਇਕੱਠੇ ਹੋਣਾ ਚਾਹੀਦਾ ਇੱਕ ਪਲੇਟਫਾਰਮ ਦੇ ਉੱਤੇ?
ਦੇਖੋ, ਮੈਂ ਉਸ 6 ਮੈਂਬਰ ਕਮੇਟੀ ਦਾ ਮੈਂਬਰ ਹਾਂ। ਅਸੀਂ ਗੱਲ ਤੁਹਾਡੀ ਠੀਕ ਹੈ, ਪੰਜਾਬ ਦੇ ਲੋਕ, ਦੇਸ਼ ਦੇ ਲੋਕ ਚਾਹੁੰਦੇ ਨੇ ਕਿ ਕਿਸਾਨ ਜਥੇਬੰਦੀਆਂ ਇਕਮੁੱਠ ਹੋਣ, ਏਕਤਾ ਚਾਹਣ, ਇਕੱਠਾ ਹੋਵੇ ਸਾਰਾ ਕੁਝ, ਪਰ ਏਕਤਾ ਅਸੂਲ ਦੇ ਆਧਾਰ ਤੇ ਹੋਣੀ ਹੈ। ਔਰ ਉਸ ਮਾਮਲੇ 'ਚ 8 ਪੁਆਇੰਟ ਪ੍ਰਪੋਜ਼ਲ ਅਸੀਂ ਭੇਜੀ ਸੀ ਔਰ ਉਹਨਾਂ ਦਾ ਕੱਲ੍ਹ ਜਵਾਬ ਆਇਆ ਔਰ ਇਸ ਮਾਮਲੇ ਨੂੰ 6 ਮੈਂਬਰ ਆਪਸ 'ਚ ਵਿਚਾਰਨਗੇ, ਫਿਰ ਅਗਲੀ ਗੱਲ ਕਰਾਂਗੇ, ਕਿਉਂਕਿ ਫੌਰੀ ਸਾਡੇ ਸਾਹਮਣੇ ਹੁਣ 14 ਦੀ ਮਹਾਪੰਚਾਇਤ ਆ ਗਈ ਔਰ ਜ਼ਿਆਦਾ ਸੰਭਾਵਨਾ ਹੈ ਕਿ ਮਹਾਪੰਚਾਇਤ ਤੋਂ ਬਾਅਦ ਇਹ ਅੱਗੇ ਜਾਊਗੀ। ਉੱਦਾਂ BKU Chaduni ਨਾਲ ਸਾਡੀ ਗੱਲ ਚੱਲ ਰਹੀ ਹੈ ਔਰ ਆਸ ਹੈ ਕਿ ਉਹ 14 ਤਰੀਕ ਨੂੰ ਜਿਹੜੀ ਰਾਮਲੀਲਾ ਮਹਾਪੰਚਾਇਤ ਆ ਉਸ 'ਚ ਸ਼ਾਮਲ ਹੋਣਗੇ।
ਹੁਣ ਚੋਣ ਜਾਬਤਾ ਮੇਰੇ ਖਿਆਲ ਨਾਲ ਲੱਗ ਗਿਆ ਫੇਰ।
ਦੇਖੋ, ਚੋਣ ਜਾਬਤਾ ਲੱਗੇ ਜਾਂ ਨਾ ਲੱਗੇ, ਸਾਡਾ ਸਾਹਮਣੇ ਸਵਾਲ ਇਹ ਹੈ ਕਿ ਇਸ ਦੇਸ਼ 'ਚ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਮੁੱਦਿਆਂ ਦਾ ਨਾਲ ਵਿਸ਼ਵਾਸਘਾਤ ਕੀਤਾ ਆ ਭਾਜਪਾ ਸਰਕਾਰ ਨੇ, ਇਹ ਮੁੱਦੇ ਇਸ ਦੇਸ਼ ਦੀ ਸਿਆਸਤ 'ਚ ਅਸੀਂ ਜਾਂ ਦੇਸ਼ ਦੇ ਸਾਰੇ ਦ੍ਰਿਸ਼ 'ਤੇ ਉਭਾਰਨਾ ਚਾਹੁੰਦੇ ਹਾਂ, ਤਾਂ ਜੋ ਇਹ ਇਲੈਕਸ਼ਨ ਦੇ ਵਿੱਚ ਭਾਜਪਾ ਨੂੰ ਇਸ ਗੱਲ ਲਈ ਜਵਾਬਦੇਹ ਬਣਾਇਆ ਜਾ ਸਕਦਾ ਹੋਵੇ। ਦੇਸ਼ ਦੇ ਕਿਸਾਨਾਂ ਨੂੰ MSP ਚਾਹੀਦਾ, ਦੇਸ਼ ਦੇ ਕਿਸਾਨਾਂ ਨੂੰ ਕਰਜ਼ਾ ਮੁਕਤੀ ਚਾਹੀਦੀ ਆ, ਦੇਸ਼ ਦੇ ਕਿਸਾਨਾਂ ਨੂੰ ਬਿਜਲੀ ਵੰਡ ਖੇਤਰ ਦਾ ਨਿੱਜੀਕਰਨ ਨਹੀਂ ਚਾਹੀਦਾ, ਪ੍ਰੀਪੇਡ ਮੀਟਰ ਨਹੀਂ ਚਾਹੀਦੇ। ਇਸ ਮੰਗ ਨੂੰ ਲੈ ਕੇ ਅਸੀਂ ਜਿਹੜਾ ਇਸ ਤਰ੍ਹਾਂ ਸਾਰੀਆਂ ਸਾਡੀਆਂ 6-7 ਪੁਰਾਣੀਆਂ ਮੰਗਾਂ ਨੇ ਜਿਹੜੀਆਂ BJP ਨੇ ਮੰਨ ਕੇ ਜਿਹੜਾ ਵਿਸ਼ਵਾਸਘਾਤ ਕੀਤਾ, ਉਹਨਾਂ ਨੂੰ ਲੈ ਕੇ ਜਾ ਰਹੇ ਹਾਂ।
ਸੋ ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.